ਪਰਿਵਾਰ ਦੇ ਨੰਬਰਾਂ ਸਮੇਤ ਪੰਜ ਕੁੜੀਆਂ ਸਮੇਤ 15 ਰਿਸ਼ਤੇ ਨੇ, ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ ਜੀ। ਸਾਰੇ ਰਿਸ਼ਤੇ ਪਰਿਵਾਰ ਦੇ ਨੰਬਰਾਂ ਸਮੇਤ ਨੇ। ਪਹਿਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜ਼ਿਲ੍ਹਾ ਸੰਗਰੂਰ ਤੋਂ ਆ ਜੀ। ਕੁੜੀ ਕੈਨੇਡਾ ਦੇ ਵਿੱਚ PR ਹੈ। ਖਾਸ ਤੌਰ ਤੇ ਮੁੰਡੇ ਵਾਲਾ ਕਾਲਮ ਜ਼ਰੂਰ ਪੜ੍ਹੋ, ਕਿਸ ਤਰ੍ਹਾਂ ਦਾ ਕੱਦ ਕਾਠ, ਭੈਣ ਭਾਈ, ਸਾਰਾ ਡਾਟਾ ਪੜ੍ਹ ਕੇ ਲਾਲ ਪੱਟੀ 'ਚ ਪਰਿਵਾਰ ਦੇ ਨੰਬਰ ਦਿੱਤੇ ਹੋਏ ਨੇ ਜੀ। ਕੋਈ ਵੀ ਰਿਸ਼ਤਾ ਨੂੰ ਪਹਿਲਾਂ ਪੜ੍ਹੋ, ਸਮਝੋ, ਤੁਹਾਡੇ ਨਾਲ ਮੈਚ ਹੁੰਦਾ ਫਿਰ ਫੋਨ ਕਰਨਾ, ਫਾਲਤੂ ਕਿਸੇ ਨੂੰ ਫੋਨ ਨਹੀਂ ਕਰਨਾ। ਅਗਲਾ ਰਿਸ਼ਤਾ ਅੰਮ੍ਰਿਤਸਰ ਸਾਹਿਬ ਤੋਂ ਆ। ਮੁੰਡਾ ਗੌਰਮੈਂਟ ਜੋਬ ਤੇ ਬੈਂਕਿੰਗ ਦੀ ਗੁੱਡ ਸੈਲਰੀ ਹੈ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕੱਦ ਕਾਸਟ ਪੜ੍ਹ ਕੇ ਫੋਨ ਕਰੋ ਜੀ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜ਼ਿਲ੍ਹਾ ਸੰਗਰੂਰ ਤੋਂ ਆ। ਕੁੜੀ ਕੈਨੇਡਾ ਦੇ ਵਿੱਚ ਗੌਰਮੈਂਟ ਨਰਸਿੰਗ ਦੀ ਜੋਬ ਹੈ ਵੈਂਕੂਵਰ। ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਇਹ ਗੱਲ ਨੂੰ ਧਿਆਨ ਨਾਲ ਸਮਝ ਕੇ ਫਿਰ ਪਰਿਵਾਰ ਨਾਲ ਗੱਲਬਾਤ ਕਰ ਸਕਦੇ ਹੋ ਜੀ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਹੈ। ਸੰਗਰੂਰ ਜ਼ਿਲ੍ਹੇ ਤੋਂ ਆ ਮੁੰਡਾ, ਕੰਬੋਜ ਸਿੱਖ ਜਿਹੜੀ ਕਾਸਟ ਹੈ ਨਾ, ਕੱਦ ਕਾਠ, ਭੈਣ ਭਾਈ ਸਾਰਾ ਕੁਝ ਪੜ੍ਹ ਲਿਓ। ਤੇ ਨਿਊਜ਼ੀਲੈਂਡ ਦੇ ਵਿੱਚ ਮੁੰਡਾ PR ਹੈ, ਕੁੜੀ ਵੀ ਨਿਊਜ਼ੀਲੈਂਡ ਦੀ PR ਜਾਂ ਇੰਡੀਆ ਹੈ ਤਾਂ ਵਧੀਆ ਪੜ੍ਹੀ ਲਿਖੀ ਚਾਹੀਦੀ ਹੈ। ਅਗਲਾ ਰਿਸ਼ਤਾ ਜ਼ਿਲ੍ਹਾ ਫਿਰੋਜ਼ਪੁਰ ਤੋਂ ਹੈ ਜੀ, ਜੱਟ ਸਿੱਖ ਕਾਸਟ ਹੈ। ਆਸਟ੍ਰੇਲੀਆ ਦੇ ਵਿੱਚ ਆ ਮੁੰਡਾ, 66 ਕਿੱਲੇ ਜ਼ਮੀਨ ਹੈ, ਜੁਆਇੰਟ ਫੈਮਿਲੀ ਆ, ਮਤਲਬ ਸਾਰੀ ਫੈਮਿਲੀ ਇਕੱਠੀ ਹੈ ਤੇ ਆੜ੍ਹਤ ਦਾ ਕੰਮ ਹੈ, ਸ਼ਹਿਰੀ ਪ੍ਰਾਪਰਟੀ ਹੈ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਡਾਟਾ ਪੜ੍ਹ ਕੇ ਗੱਲ ਕਰੋ ਜੀ। ਅਗਲਾ ਰਿਸ਼ਤਾ ਕੁੜੀ ਦਾ ਰਿਸ਼ਤਾ ਜੀ, ਜ਼ਿਲ੍ਹਾ ਮਾਨਸਾ ਤੋਂ ਕੁੜੀ ਬਿਲੋਂਗ ਕਰਦੀ ਹੈ, ਪ੍ਰਿਪੇਅਰਿੰਗ ਗੌਰਮੈਂਟ ਜੋਬ ਦੀ ਐਗਜ਼ਾਮ ਜਿਹੜੀ ਦੇ ਰਹੀ ਹੈ। ਤੇ ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ, ਖਾਸ ਤੌਰ ਤੇ ਲਾਈਨ ਨੂੰ ਹਮੇਸ਼ਾ ਧਿਆਨ ਨਾਲ ਪੜ੍ਹ ਕੇ ਫਿਰ ਫੋਨ ਕਰੋ ਜੀ, ਮੈਚ ਹੁੰਦਾ ਹੋਵੇ ਜੋ ਵਾਲੀ ਦੀ ਡਿਮਾਂਡ ਹੈ। ਅਗਲਾ ਰਿਸ਼ਤਾ ਜ਼ਿਲ੍ਹਾ ਮੋਗਾ ਤੋਂ ਹੈ ਜੀ। ਕੈਨੇਡਾ ਦੇ ਵਿੱਚ ਆਪਣੀ ਕੰਪਨੀ ਹੈ ਘਰ ਬਣਾਉਣ ਦੀ, 7.5 ਕਿੱਲੇ ਜ਼ਮੀਨ ਹੈ, ਭਰਾ ਭੈਣ ਕੋਈ ਨਹੀਂ, ਇਕੱਲਾ ਮੁੰਡਾ ਹੈ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਡਾਟਾ ਪੜ੍ਹ ਕੇ ਸਮਝ ਕੇ ਗੱਲ ਕਰੋ। ਅਗਲਾ ਰਿਸ਼ਤਾ ਜ਼ਿਲ੍ਹਾ ਯਮੁਨਾ ਨਗਰ ਹਰਿਆਣਾ ਤੋਂ ਹੈ ਜੀ, ਖੱਤਰੀ ਪੰਜਾਬੀ ਹੈ। ਕੈਨੇਡਾ ਦੇ ਵਿੱਚ ਇਹ ਵੀ ਮੁੰਡਾ PR ਹੈ, ਸੁਪਰਵਾਈਜ਼ਰ ਇੱਧਰ ਵਧੀਆ ਕੰਪਨੀ 'ਚ ਆਇਲ ਤੇ ਗੈਸ ਦੀ 'ਚ, ਤੇ ਡਾਟਾ ਪੜ੍ਹ ਕੇ ਗੱਲ ਕਰੋ। ਅਗਲਾ ਰਿਸ਼ਤਾ ਜੀਤ ਸਿੰਘ ਰਾਜਪੁਰਾ ਤੋਂ ਆ ਮੁੰਡਾ, ਕੈਨੇਡਾ ਦੇ ਵਿੱਚ ਵਰਕ ਪਰਮਿਟ ਤੇ 10 ਕਿੱਲੇ ਜ਼ਮੀਨ ਹੈ, ਭੈਣ ਭਰਾ ਕੋਈ ਨਹੀਂ, PR ਇਨ ਪ੍ਰੋਸੈਸ ਫਾਈਲ ਦੇ ਵਿੱਚ ਹੈ ਨਾ, ਕੁੜੀ ਕੈਨੇਡਾ PR ਚਾਹੀਦੀ ਹੈ ਇਹਨਾਂ ਨੂੰ। ਅਗਲਾ ਰਿਸ਼ਤਾ ਨਾਮ ਜੇ ਸਿੰਘ, ਜ਼ਿਲ੍ਹਾ ਬਠਿੰਡਾ ਤੋਂ ਮੁੰਡਾ ਬਿਲੋਂਗ ਕਰਦਾ, 1995 ਦਾ ਡੇਟ ਆਫ ਬਰਥ ਹੈ, 5 ਕਿੱਲੇ ਜ਼ਮੀਨ ਦੋਨੇ ਭਰਾਵਾਂ ਨੂੰ, ਪ੍ਰਾਈਵੇਟ ਮੁੰਡਾ ਜੋਬ ਕਰਦਾ, ਮੁੰਡਾ ਅੰਮ੍ਰਿਤਧਾਰੀ ਹੈ, ਕੁੜੀ ਅੰਮ੍ਰਿਤਧਾਰੀ ਹੋਵੇ ਜਾਂ ਗੁਰਸਿੱਖ ਹੋਵੇ, ਡਾਇਰੈਕਟ ਗੱਲ ਕਰੋ। ਅਗਲਾ ਰਿਸ਼ਤਾ ਨਾਮ ਕੌਰ, ਜ਼ਿਲ੍ਹਾ ਬਰਨਾਲਾ ਤੋਂ ਹੈ ਜੀ। ਕੈਨੇਡਾ ਦੇ ਵਿੱਚ PR ਆ ਕੁੜੀ, ਅੰਟਾਰੀਓ ਮੈਡੀਕਲ ਸੈਂਟਰ ਵਿੱਚ ਦਫ਼ਤਰ ਪ੍ਰਬੰਧਕ ਪ੍ਰਸ਼ਾਸਕ ਵਜੋਂ ਕੰਮ ਕਰਦੀ ਹੈ। ਸਾਰਾ ਡਾਟਾ ਪੜ੍ਹ ਕੇ ਖਾਸ ਤੌਰ ਤੇ ਮੁੰਡੇ ਵਾਲਾ ਕਾਲਮ ਫਿਰ ਗੱਲ ਕਰੋ ਜੀ। ਅਗਲਾ ਮੁੰਡਾ ਕੱਲਾ ਕੱਲਾ ਮੁੰਡਾ ਜੀ, ਭਰਾ ਭੈਣ ਕੋਈ ਨਹੀਂ, ਤਿੰਨ ਕੰਬਾਈਨਾਂ, 4 ਕਿੱਲੇ ਜ਼ਮੀਨ, ਘਰੇਲੂ ਕੁੜੀ ਚਾਹੀਦੀ ਹੈ ਨਾ, ਕਿਹੜੀ ਕਿਹੜੀ ਕਾਸਟ ਤੋਂ, ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਜ਼ਿਲ੍ਹਾ ਤਰਨਤਾਰਨ ਤੋਂ ਹੈ ਜੀ। ਮੁੰਡਾ ਜਰਮਨ ਦੇ ਵਿੱਚ PR ਹੈ, 2 ਕਿੱਲੇ ਜ਼ਮੀਨ ਆ, ਕੋਠੀ ਪਾਈ ਹੋਈ ਹੈ, ਸ਼ਾਰਟ ਟਾਈਮ ਡਿਵੋਰਸ ਹੈ, 2 ਮਹੀਨਿਆਂ ਬਾਅਦ ਹੋ ਗਿਆ ਸੀ, ਤੇ ਸਾਰਾ ਡਾਟਾ ਪੜ੍ਹ ਕੇ ਸਮਝ ਕੇ ਫਿਰ ਪਰਿਵਾਰ ਨਾਲ ਗੱਲ ਕਰੋ ਜੀ। ਅਗਲਾ ਰਿਸ਼ਤਾ ਸਿੰਘ ਅੰਮ੍ਰਿਤਧਾਰੀ ਹੈ ਜੀ ਮੁੰਡਾ, ਪਰਜਾਪਤੀ ਡੋਲ ਜਿਹੜਾ ਇਹਨਾਂ ਦਾ ਗੋਤ ਹੈ, 93 ਦਾ ਡੇਟ ਆਫ ਬਰਥ ਹੈ ਤੇ ਅਲਟਰਾ ਸੀਮੈਂਟ ਦੇ ਵਿੱਚ ਮੁੰਡਾ ਏਰੀਆ ਆਫੀਸਰ ਹੈ। ਸਾਰਾ ਡਾਟਾ ਪੜ੍ਹ ਕੇ ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਗੁਰਦਾਸਪੁਰ ਤੋਂ ਆ ਜੀ। ਮੁੰਡਾ ਕੈਨੇਡਾ ਦੇ ਵਿੱਚ PR ਹੈ, ਕੱਦ ਕਾਠ, ਭੈਣ ਭਾਈ ਸਾਰਾ ਕੁਝ ਪੜ੍ਹਿਓ, ਡਾਟਾ ਜਾਂਚ ਕੇ ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਫਿਰ ਪਰਿਵਾਰ ਨਾਲ ਲਾਲ ਪੱਟੀ ਵਾਲੇ ਨੰਬਰ 'ਤੇ ਗੱਲ ਕਰ ਸਕਦੇ ਹੋ। ਐਡ ਪਵਾਉਣ ਲਈ ਹੇਠਾਂ ਪੀਲੀ ਪੱਟੀ ਸਾਡਾ ਨੰਬਰ ਅਤੇ ਰੋਜ਼ ਨਵੇਂ ਰਿਸ਼ਤੇ ਪਹੁੰਚਣ ਚੈਨਲ ਸਬਸਕ੍ਰਾਈਬ ਕਰੋ।